ਮੈਂ ਨਾ ਬਿਲਡਰਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਲੋਕਾਂ ਨੂੰ ਹਰਾਸ ਕਰਕੇ ਕੀ ਸਵਾਦ ਆਉਂਦਾ? ਤੁਹਾਨੂੰ ਰਾਤ ਨੂੰ ਨੀਂਦ ਕਿਵੇਂ ਆ ਜਾਂਦੀ ਆ? ਇੱਥੇ ਲੋਕ ਲੋਕਾਂ ਦਾ ਸੁਪਨਾ ਹੁੰਦਾ, ਜਿਹੜੇ ਆਪਣੇ ਪਰਿਵਾਰ ਕਿਸੇ ਵੀ ਕੰਟਰੀ ਤੋਂ ਆ ਕੇ ਇੱਥੇ ਰਹਿ ਰਹੀਆਂ ਨਾ ਫੈਮਲੀਆਂ, ਉਹਨਾਂ ਦਾ ਕੋਈ ਪਹਿਲਾ ਘਰ ਹੁੰਦਾ, ਉਹਨਾਂ ਨੇ ਕਿਵੇਂ ਪੈਸੇ ਜੋੜੇ ਹੁੰਦੇ ਨੇ, ਕਿਵੇਂ ਅਗਲਾ ਮਿਹਨਤ ਕਰਕੇ ਹੈ ਨਾ। ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੇ ਖਰਚੇ ਹੋਰ ਵੀ ਵੱਧ ਗਏ ਨੇ ਅਤੇ ਉੱਪਰ ਦੀ ਤੁਹਾਡੇ ਸਿਆਪੇ। ਤੁਹਾਨੂੰ ਭੋਰਾ ਫਰਕ ਨਹੀਂ ਪੈਂਦਾ ਕਿਸੇ ਦੇ ਜਜ਼ਬਾਤਾਂ ਨਾਲ ਖੇਲਣ ਦਾ? ਮਤਲਬ ਤੁਹਾਨੂੰ ਰਾਤ ਨੂੰ ਨੀਂਦ ਕਿਵੇਂ ਆ ਜਾਂਦੀ, ਤੁਹਾਨੂੰ ਸਕੂਨ ਕਿਵੇਂ ਮਿਲ ਜਾਂਦਾ? ਲੋਕ ਆਪਦਾ ਸੁਪਨਿਆਂ ਦਾ ਘਰ ਬਣਾਉਣ ਲਈ ਤੁਹਾਡੇ 'ਤੇ ਟਰਸਟ ਕਰਕੇ ਤੁਹਾਡੇ ਕੋਲ ਜਾਂਦੇ ਨੇ। ਮੈਂ ਇੱਥੇ ਹਰ ਇੱਕ ਬਿਲਡਰ ਨੂੰ ਮਾੜਾ ਨਹੀਂ ਕਹਿ ਰਿਹਾ, ਲੇਕਿਨ ਬਹੁਤ ਮਾਤਰਾ ਵਿੱਚ ਜ਼ਿਆਦਾ ਇੱਦਾਂ ਨੇ ਜਿਨ੍ਹਾਂ ਨੇ ਲੋਕਾਂ ਨੂੰ ਬਹੁਤ ਤੰਗ ਕੀਤਾ, ਬਹੁਤ ਹਰਾਸ ਕੀਤਾ। ਮਤਲਬ ਤੁਹਾਨੂੰ ਤੁਹਾਡੇ ਅੰਦਰ ਜ਼ਮੀਰ ਖਤਮ ਹੋ ਚੁੱਕੇ ਨੇ ਜਮੀ? ਮੈਂ ਤੁਹਾਨੂੰ ਭੋਰਾ ਫਰਕ ਨਹੀਂ ਪੈਂਦਾ ਵੀ ਕੋਈ ਜੀਵੇ ਮਰੇ, ਅਸੀਂ ਆਪਦਾ ਢਿੱਡ ਭਰੀਏ। ਥੋੜ੍ਹੀ ਸ਼ਰਮ ਸ਼ੁਰਮ ਕਿਤੇ ਪਾਸੇ ਕਰ ਲਿਆ ਕਰੋ ਯਾਰ, ਕਿਉਂ ਖਤਮ ਹੋ ਗਈ, ਮੁੱਕ ਗਈ ਤੁਹਾਡੇ ਅੰਦਰੋਂ? ਥੂ ਇਹੋ ਜਿਹੇ ਬਿਲਡਰਾਂ 'ਤੇ ਜਿਹੜੇ ਲੋਕਾਂ ਦਾ ਖੂਨ ਚੂਸਦੇ ਨੇ ਅਤੇ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਪ੍ਰੋਮਿਸ ਪੂਰੇ ਨਹੀਂ ਕਰਦੇ ਹੈਗੇ। ਲਾਹਨਤ ਆ। ਕੋਈ ਗੱਲ ਨਹੀਂ, ਰੱਬ ਦੀ ਜਦੋਂ ਮਾਰ ਪੈਂਦੀ ਹੈ ਨਾ, ਪਤਾ ਵੀ ਨਹੀਂ ਲੱਗਦਾ ਫਿਰ।